ਕਿੱਥੋਂ ਦਾ ਕਿੱਥੋਂ ਦਾ ਕਿੱਥੇ ਤੱਕ?
ਜਿਹੜਾ ਟਰਾਂਸਪੋਰਟ ਨਗਰ ਤੋਂ ਲੈ ਕੇ ਬੁੱਢੇ ਨਾਲੇ ਤੱਕ 1.5 ਤੋਂ ਜਿਹੜੀ ਅਸੀਂ ਐਗਜ਼ਿਸਟਿੰਗ ਡਰੇਨ ਬਣਾ ਰਹੇ ਹਾਂ।
2 ਮੀਟਰ ਦੋ ਲੇਨ ਹੈਗਾ ਤੇ ਫਿਰ ਕਿਉਂ ਬੋਰ ਬਣਾਉਂਦੇ ਆਪਾਂ?
ਤੋਂ ਹਾਂ, 2 ਮੀਟਰ ਸਰ ਸਾਡੀ ਬਣਾ ਰਹੇ ਸਰ, ਸਾਡੇ ਤਾਂ ਐਗਰੀਮੈਂਟ
ਯਾਰ, ਦਰਿਆ ਦਰਿਆ ਕਾਹਦੇ ਵਾਸਤੇ ਆ? ਬਰਸਾਤੀ ਦਰਿਆ ਵਾ।
ਸਰ 2 ਮੀਟਰ ਵਾਸਤੇ ਅਸੀਂ ਉਹ ਬਣਾ ਰਹੇ ਹਾਂ ਨਾ, 2 ਮੀਟਰ ਦੀ ਅਸੀਂ ਡਰੇਨ ਬਣਾ ਰਹੇ
ਤੁਸੀਂ ਥੱਲੇ ਕੀ ਕਰਦੇ ਉੱਥੇ? ਤੇ ਕੀ ਰਿਪੋਰਟ ਭੇਜਦੇ ਉਹਨਾਂ ਨੂੰ?
ਹਾਂ। ਸਰ
ਉੱਤੇ ਵਾਲੇ ਤਾਂ ਕਲਮ ਘੁਮਾਉਣੀ ਆ। ਮੈਡਮ, ਸਹੀ ਹੈ, ਗਲਤ ਹੈ? ਜਦੋਂ 2 ਮੀਟਰ ਢਲਾਨ ਹੈ, ਕਿਉਂ ਆਪਾਂ ਬੋਰਵੈਲ ਬਣਾਵਾਂਗੇ?
ਪ੍ਰੋਪਰਲੀ ਸਾਰੀ ਫੈਸਿਲਿਟੀ ਤੁਹਾਡਾ ਜੋ ਜੋ ਤੁਹਾਨੂੰ ਲਿਖਤੀ ਦੇ ਵਿੱਚ ਚਾਹੀਦਾ ਹੈ ਤੇ ਪ੍ਰਪੋਜ਼ਲ ਭੇਜਣਗੇ।
ਬਰਸਾਤੀ ਦਰਿਆ ਵਾ। ਇਹਦੇ ਦਿਮਾਗ ਤੇ ਕੋਈ ਟੈਨਸ਼ਨ ਲੱਗਦੀ ਆ ਤੁਹਾਨੂੰ? ਮੈਡਮ ਦੇ ਦਿਮਾਗ ਤੇ ਕੋਈ ਟੈਨਸ਼ਨ ਹੈਗੀ ਆ? ਉਹ ਕਦੇ ਫੋਨ ਨਹੀਂ ਚੱਕਦੀ ਹੈ, ਬਲਕਿ ਟੈਨਸ਼ਨ ਨਹੀਂ ਲੈਂਦੇ।
ਕੋਈ ਨਹੀਂ, ਕੋਈ ਨੀ। ਉਹਦੀ ਪ੍ਰੋਪਰ ਸਮਰੀ ਜੋ ਹਾਂਜੀ।
ਮੈਡਮ, ਗੱਲ ਪਤਾ ਕੀ ਹੈ? ਇਹ ਲੋਕਾਂ ਦੇ ਟੈਕਸਾਂ ਦੀ ਤਨਖਾਹ ਲੈਂਦੇ ਨੇ, ਜਿਨ੍ਹਾਂ ਦੇ ਕੰਮ ਕਰਦੇ ਨੇ, ਨੌਕਰ ਨੇ ਲੋਕਾਂ ਦੇ ਇਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੁਲਾਜ਼ਮ ਹੈ, ਕੋਈ ਗੱਲ ਨਹੀਂ ਸਰ, ਕਰਾ ਕਰਾ।
ਇਹੋ ਜਿਹੇ ਮੁਲਾਜ਼ਮ ਨੂੰ ਸਸਪੈਂਡ ਕਰਨਾ ਚਾਹੀਦਾ ਵਾ। ਇੱਕ ਤਰੀਕ ਨੂੰ ਤਨਖਾਹ ਨਾ ਪਵੇ, ਚੀਕਾਂ ਮਾਰਦੇ ਤੁਸੀਂ।
ਠੀਕ ਹੈ, ਫਰੇਮ 'ਚ ਲੈ ਲਓ।
ਤੈਨੂੰ ਕਿੰਨੀ ਵਾਰੀ ਸਮਝਾਇਆ ਵੀ ਆਹ ਯਾਰ ਗੱਲ ਸੁਣ ਇੱਧਰ, ਤੈਨੂੰ ਕਿੰਨੀ ਵਾਰੀ ਵਿਜ਼ਿਟ ਕਰਾਇਆ? ਬ੍ਰਦਰ ਨੇ ਕਰਾਇਆ, ਮੈਂ ਕਰਾਇਆ, ਤੁਸੀਂ ਪਰ ਕਦੇ ਪਰਵਾਹ ਮੰਨੀ?
ਉਹ ਲੋਗੋ ਪਾੜੀ ਜਾਂਦੇ ਯਾਰ, ਉਹਨੂੰ ਲੋਗੋ ਪਿੱਛੇ ਕਰਾਇਓ ਲੁਧਿਆਣਾ ਲਾਈਵ ਦਾ।
ਥਾਂ ਥਾਂ ਤੇ ਕੋਈ ਕੀ ਕਰਦੇ ਹੋ ਤੁਸੀਂ? ਕਾਹਦੇ ਮੇਨਟੇਨੈਂਸ ਦੇ ਠੇਕੇਦਾਰ ਨੂੰ ਪੈਸੇ ਦਿੰਦੇ ਹੋ? ਕੋਈ ਸਫਾਈ ਨਹੀਂ ਕਰਦੇ, ਫ੍ਰੀ ਦੇ ਪੈਸੇ ਦਿੰਦੇ ਨੇ। ਮਹੀਨਾ ਲੈ ਲੈਂਦੇ ਉਹ ਤੋਂ, ਉਹਨੂੰ ਪੈਸੇ ਮੁੜ ਕੇ ਬਿੱਲ ਪਾ ਦਿੰਦੇ ਨੇ। ਮੇਨਟੇਨੈਂਸ ਕਰਾਉਂਦੇ ਨਹੀਂ ਹੈਗੇ, ਉਹਨੂੰ ਫਿਰ ਕੇ ਬਿੱਲ ਪਾ ਦਿੰਦੇ ਪੈਸੇ ਮਹੀਨਾ ਲੈ ਕੇ। ਰਿਸ਼ਵਤ ਦਾ ਅੱਡਾ ਬਣਾਇਆ ਇਹਨਾਂ ਨੇ। ਸਫਾਈ ਦੇਖੀ ਹੈ ਕਦੇ? ਸਫਾਈ ਕਿਹਦਾ ਕੰਮ ਹੈ ਸਰਵਿਸ ਲਾਈਨ ਤੇ? ਕਾਕੇ, ਕਿਹਦਾ ਕੰਮ ਆ? ਸਫਾਈ ਦਾ ਕੰਮ ਕਿਹਦਾ ਵਾ?
ਆਪਣੇ ਤੋਂ ਰੀਲਾਂ ਨੂੰ ਕੱਟ ਕਰ।
ਸਫਾਈ ਦਾ ਕਿਹਦਾ ਕੰਮ ਆ? ਕਦੇ ਸਫਾਈ ਹੁੰਦੀ ਆ?
ਇਹਦੀ ਰੀਲ ਮੈਨੂੰ ਕੱਟ ਕੇ ਭੇਜ ਦੇਣੀ ਯਾਰ।
ਸਰ, ਮੈਂ ਤੁਹਾਡੇ ਬ੍ਰਦਰ ਨਾਲ ਜਦੋਂ ਵਿਜ਼ਿਟ ਕੀਤੀ ਸੀਗੀ, ਪ੍ਰੋਪਰਲੀ ਅਸੀਂ
ਕਾਕੇ, ਮੈਂ ਤੈਨੂੰ ਦੱਸਦਾ, ਇੱਕ ਮਿੰਟ ਧਿਆਨ ਨਾਲ, ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲੈ, ਧਿਆਨ ਨਾਲ ਗੱਲ ਸੁਣ ਲੈ। ਟੈਨਸ਼ਨ ਲੈ ਲੈ ਜੇ ਕੰਮ ਕਰਨਾ ਇੱਥੇ, ਇਹਦੇ ਸਸਪੈਂਡ ਮੈਂ ਕਰਾਉਂਗਾ ਤੈਨੂੰ। ਮੈਡਮ, ਸਫਾਈ ਦਾ ਠੇਕਾ ਦਿੱਤਾ ਹੋਇਆ, ਸਫਾਈ ਵਾਲਿਆਂ ਨੂੰ ਹਰ ਮਹੀਨੇ ਪੈਸੇ ਪੈਂਦੇ ਨੇ ਔਰ ਜਿਹੜੇ ਮੇਨਟੇਨੈਂਸ ਦਾ ਠੇਕਾ ਹਰ ਮਹੀਨੇ ਪੈਸੇ ਪੈਂਦੇ ਨੇ। ਜਿਨ੍ਹਾਂ ਦੀ ਆਪਣਾ ਕਮਿਸ਼ਨ ਦੀਆਂ ਪਾਉਂਦੇ ਨੇ, ਉਹ ਮੇਨਟੇਨੈਂਸ ਕਰੇ, ਸਫਾਈ ਕਰੇ ਨਾ, ਆਹ ਕੰਮ ਕਰੋ।
ਹਫਤੇ ਬਾਅਦ ਵਿਜ਼ਿਟ ਕਰਕੇ ਪੂਰੀ ਰਿਪੋਰਟ ਰੈਂਡਮਲੀ ਭੇਜਿਆ।
ਇਹਨੂੰ ਇੱਕ ਵਾਰੀ ਨਹੀਂ ਕਿਹਾ, ਘੱਟੋ ਘੱਟ 10 ਵਾਰੀ ਨੂੰ ਵਿਜ਼ਿਟ ਕਰਾਤਾ।
ਨਹੀਂ,
ਇਹ ਇਹਦਾ ਕੰਮ ਹੈ ਕਿ ਮੇਰੇ ਸਾਡਾ ਕੰਮ ਹੈ? ਸੁਪਰਵਿਜ਼ਨ ਤੇਰੇ ਕੋਲ ਹੈ ਨਾ, ਤੂੰ ਕਾਹਦੀ ਸੁਪਰਵਿਜ਼ਨ ਕਰਦਾ? ਇਹਨਾਂ ਨੂੰ ਰੋਜ਼ ਮੁੜ ਕੇ ਹਫ਼ਤੇ ਤਿੰਨ ਵਾਰੀ ਕਰਕੇ ਲਾਈਟਾਂ ਜਗਾਉਣ ਵਾਸਤੇ ਫੋਨ ਕਰਨਾ ਪੈਂਦਾ, ਲਾਈਟਾਂ ਖਰਾਬ ਹੁੰਦੀਆਂ।
ਆਵਾਜ਼ ਆ ਰਹੀ ਹੈ।
ਤੇਰੀ ਸੁਪਰਵਿਜ਼ਨ ਕਾਹਦੀ ਆ? ਪਿੱਛੇ ਕੀ ਸੁਪਰਵਿਜ਼ਨ ਹੈ ਤੇਰੀ?
ਖੜਾ ਖੜਾ ਇੱਥੇ ਕੀ ਖੜੀ ਹੈ?
ਕੀ ਦੇਖਦਾ ਤੂੰ? ਕੀ ਦੇਖਦਾ?
ਜਿਹੜਾ ਰੀਜਨ ਦੇ ਵਿੱਚ ਲਾਈਟਾਂ ਨੂੰ ਲੈ ਰਹੇ ਮੈਂ 4-5 ਘੰਟੇ ਤੋਂ ਚੋਰੀ ਹੋ ਗਈ। ਅਸੀਂ ਸਪੈਸ਼ਲੀ ਮੈਂ
ਪਬਲਿਕ ਨੇ ਚੋਰੀ ਨਹੀਂ ਸੁਣਨੀ, ਪਬਲਿਕ ਨੇ ਚੋਰੀ ਨਹੀਂ ਸੁਣਨੀ।
ਤੂੰ ਸੁਪਰਵਿਜ਼ਨ ਕਰਦਾ, ਕਿਸ ਚੀਜ਼ ਦੀ ਕਰਦਾ? ਤੂੰ ਕਦੇ ਦੇਖਿਆ ਵੀ, ਦੇਖਿਆ ਤੂੰ ਆਪਣੇ ਆਪ ਨੂੰ ਮੈਂ ਟੋਲ ਭਰਾ ਦਿਆਂ, ਜਿਹੜੇ ਟੋਲ ਤੇ ਪੈ ਗਏ?
ਨਾਲ ਟ੍ਰੈਫਿਕ
ਕਦੇ ਦੇਖਿਆ ਵੀ ਸਫਾਈ ਨਹੀਂ ਹੋਈ, ਮੈਂ ਸਫਾਈ ਕਰਦੇ ਕਰਾ ਦਿਆਂ?
ਮੇਰੇ ਕੋਲ
ਤੂੰ ਕਿੱਥੇ ਦੀ ਸੁਪਰਵਿਜ਼ਨ ਕਰਦਾ?
ਫਾਈਲ ਤੇ ਸਰ ਪਹਿਲਾਂ ਵੀ ਤੁਹਾਨੂੰ ਵਟਸਐਪ ਫੋਟੋ ਤੇ ਮੈਂ ਪਹਿਲਾਂ ਵੀ ਦੇਖਿਆ ਸੀ।
ਮੈਡਮ, ਇਹਨਾਂ ਦੇ ਕਾਰਵਾਈ ਕਰਨੀ ਪੈਣੀ ਹੈ। ਨਹੀਂ ਬੰਦੇ ਇਹ ਤਾਂ ਬੰਦੇ ਮਤਲਬ ਵਧੇ ਵਾਲਾ ਕੰਮ ਇਹਨਾਂ ਦਾ। ਕਹਿੰਦੇ ਡੰਡਾ ਮਾਰੀ ਜਾਂ ਤੁਰੇ ਜਾਂਦੇ, ਇਸ ਤੱਕ ਤੋਂ ਮੁੜ ਕੇ ਉਹੀ ਆ ਗਏ। ਸ਼੍ਰੀਮਾਨ ਜੀ, ਜਿੰਨੀ ਕਰਪਸ਼ਨ ਤੁਹਾਡੀ ਨੈਸ਼ਨਲ ਹਾਈਵੇ 'ਚ ਹੈ ਨਾ, ਕਿਤੇ ਵੀ ਨਹੀਂ। ਹਰ ਮਹੀਨੇ ਤੁਹਾਨੂੰ ਠੇਕਾ ਮਿਲਦਾ ਮੇਨਟੇਨੈਂਸ ਦਾ, ਮਿਲਦੇ ਨੇ ਪੈਸੇ ਹੈਗਾ ਨਹੀਂ ਮੇਨਟੇਨੈਂਸ ਕਰਦੇ?
ਉਹ ਤੇ ਸਪੀਕਰ ਰੱਖੋ ਨਾਲ। ਅੱਧਾ।
ਥਾਂ ਥਾਂ ਤੇ ਬੁਰਾ ਹਾਲ ਹੋਇਆ ਪਿਆ। ਯਾਰ ਕਿਹਦਾ ਵੀ ਜਿਹੜਾ ਵੀ ਹੈਗਾ, ਮੇਨਟੇਨੈਂਸ ਦਾ ਠੇਕਾ ਵੀ ਹੁੰਦਾ ਹੈਗਾ, ਸਫਾਈ ਦਾ ਵੀ ਹੈਗਾ। ਹਰ ਮਹੀਨੇ ਪੇਮੈਂਟ ਜਾਂਦੀ ਹੈ। ਕਿੱਥੋਂ ਸਫਾਈ ਹੁੰਦੀ ਹੈ, ਕਿੱਥੋਂ ਮੇਨਟੇਨੈਂਸ ਹੁੰਦੀ ਹੈ? ਮੈਡਮ, ਇਹ ਡੀਸੀ ਸਾਹਿਬ ਮੈਂ ਇਹੀ ਕਰਕੇ ਕਿਹਾ ਸੀਗਾ, ਇਹ ਬਾਤੋਂ ਕੇ ਮੂੰਹ ਬਾਤੋਂ ਹੁਣ ਆ ਗਈ। ਤੁਹਾਡੇ ਕੋਲ ਤੁਸੀਂ ਤਾਂ ਮੈਡਮ ਕਹਿੰਦੇ ਨਹੀਂ ਆਈ।
ਸਭ ਆਪਣੇ ਠੀਕ ਹੈ, ਰੈਂਡਮਲੀ ਚੈੱਕ ਕਰੋ, ਜਦ ਮੈਂ ਲੀਵਰ ਤੇ ਕੀਤਾ ਦੂਸਰੀ ਵਾਰ ਡਰੇਨੇਜ ਵਾਲਾ ਜਿਵੇਂ ਸਰ ਨੇ ਕਿਹਾ ਕਿ ਜਿਹੜੀ ਵੀ ਸਲੋਪ ਦੇ ਨਾਲ ਲੈਵਲ ਚੈੱਕ ਕਰਾ ਕੇ ਉਹ ਰਿਪੋਰਟ ਉੱਪਰ ਭੇਜੋ ਕਿ ਉਹਦਾ ਕੀ ਫਿਜ਼ੀਬਿਲਿਟੀ ਐਨਾਲਿਸਿਸ ਹੈ, ਉਹ ਸਾਰਾ ਕਰ, ਠੀਕ ਹੈ।
ਆਓ।
ਆਪਣੇ ਕੋਲ ਆਈ ਨੋ ਕਿ ਆਪਾਂ ਲਿਖਤੀ ਰਿਪੋਰਟ ਭੇਜਾਂਗੇ ਤਾਂ ਹੀ ਉੱਤੇ ਵਾਲਿਆਂ ਨੇ ਉਹਨੂੰ ਐਕਸੈਪਟ ਕਰਨਾ, ਪਰ ਲਿਖਤੀ ਰਿਪੋਰਟ ਛੱਡ,
ਮੈਮ, ਬਟ ਲੋਕਲ
ਕਲੀਨਿੰਗ ਦੀ ਛੱਡ ਦੇ, ਜਿਹੜੀ ਸਰ ਗੱਲ ਕਰ ਰਹੇ ਨੇ ਡਰੇਨੇਜ ਵਾਲੀ, ਤੂੰ ਇੱਕ ਵਾਰੀ ਉਹ ਚੈੱਕ ਕਰ, ਠੀਕ ਹੈ।
ਹਾਂਜੀ, ਉਹ ਹੀ ਮੈਂ ਫਿਜ਼ੀਬਿਲਟੀ ਚੈੱਕ ਕਰਵਾ ਕੇ ਉਹ। ਹਾਂਜੀ
ਅਜੇ ਉਨੀ ਦੇਰ ਤੱਕ ਆਪਾਂ ਡਰੇਨ ਦਾ ਕੰਮ ਨਹੀਂ ਸਟਾਰਟ ਕਰਾਂਗੇ ਜਿੰਨੀ ਦੇਰ ਤੱਕ ਆਪਾਂ ਦੂਜਾ ਪ੍ਰੋਜੈਕਟ ਜਿਹੜਾ ਹੈਗਾ ਉਹਦੀ ਫਿਜ਼ੀਬਿਲਿਟੀ ਚੈੱਕ ਨਹੀਂ ਕਰਦੇ, ਠੀਕ ਹੈ।
ਠੀਕ ਹੈ।
ਸਰ, ਐਮਸੀ ਅਫੀਸ਼ੀਅਲ ਨੂੰ ਆਪਾਂ ਲੈ ਕੇ ਇੱਥੇ ਬਿਠਾ ਇਹਨਾਂ ਦਾ ਕੰਮ ਨਾ ਕਰੀਏ।
ਉਹਨਾਂ ਨੂੰ ਇਹ ਕਹਿੰਦੇ ਪਾਣੀ ਥੋੜਾ ਆਦਮ ਕਰਾਉਣਾ।
ਜਿੰਨਾ ਦੇਰ ਤੱਕ ਡਰੇਨ ਨਹੀਂ ਆਉਂਦੀ, ਉਨੀ ਦੇਰ ਤੱਕ
ਪਾਣੀ ਵਿੱਚ
ਨਾਲੇ ਟੈਂਪਰ ਇਹਨਾਂ ਦਾ ਹੀ ਰਹੇਗਾ, ਉਸ ਤੋਂ ਬਾਅਦ ਹੀ ਪਤਾ ਲੱਗੂਗਾ। ਉਹਨਾਂ ਚਿਰ ਤੱਕ ਟੈਂਪਰੇਰੀ ਤੁਸੀਂ ਜਿਵੇਂ ਕੰਸਟਰਕਸ਼ਨ ਲਾ ਕੇ ਕਰਦੇ ਹੋ, ਉਹ ਇਹਦੇ ਨਾਲ
ਅਸੀਂ ਵੈਸੇ ਅਸੀਂ ਅਗਲੀ ਗੱਲ ਤੋਂ ਕਰ ਰਹੇ
ਮੈਂ ਉਹ ਕੀਤੀ ਹੈ ਵੀ ਉਹਨੂੰ ਚੱਕ ਕੇ ਸਿੱਧੇ ਦਰਿਆ 'ਚ ਲੈ ਕੇ ਜਾਣਾ।
ਹਾਂ। ਅੱਗੇ ਲੱਗ ਜਾਵਾਂਗੇ, ਜਾਂ ਤਾਂ ਪੈਪ ਪਾ ਕੇ ਲੈ ਕੇ ਜਾਵਾਂਗੇ ਜਾਂ ਇਹਨਾਂ ਨੇ ਚੈੱਕ ਕਰਾਂਗੇ।
ਜਾਂ ਤੁਸੀਂ ਅੱਗ ਲਾਓਗੇ ਜਾਂ ਤੁਸੀਂ ਲਾ। ਠੀਕ।